ਔਰ ਗੁਰਦਾਸ ਮਾਨ ਨਾਲ ਫਿਲਮ ਵੀ ਇੱਕ ਤੁਹਾਡੀ ਆਈ।
ਹਾਂ, ਗੁਰਦਾਸ ਮਾਨ ਦੀ ਪਹਿਲੀ ਫਿਲਮ ਮੇਰੇ ਨਾਲ ਸੀ।
ਓਕੇ।
ਮੈਂ ਉਸ ਤੋਂ ਪਹਿਲਾਂ ਕਰ ਚੁੱਕਾ ਸੀਗਾ।
ਉਹਦੇ ਵਿੱਚ ਤੁਹਾਡਾ ਕਰੈਕਟਰ ਵੀ?
ਹਾਂ, ਮੈਂ ਮੇਨ ਵਿਲਨ ਸੀਗਾ ਜੀ, ਐਕਸ਼ਨ ਡਾਇਰੈਕਟਰ ਸੀਗਾ, ਡਾਂਸ ਮਾਸਟਰ ਸੀਗਾ, ਉਹ ਸਾਰੀ।
ਓਕੇ।
ਹਾਂਜੀ।
ਕਿਹੜੀ ਫਿਲਮ ਸੀ ਸਰ ਉਹ?
ਮਾਮਲਾ ਗੜਬੜ।
ਮਾਮਲਾ ਗੜਬੜ। ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ Ik tara bole ਪੰਜਾਬੀ ਚੈਨਲ ਤੇ। ਜੇ ਗੱਲ ਕਰੀਏ, ਜੇ ਪਿੱਛੇ ਨੂੰ ਝਾਤ ਮਾਰੀਏ ਤਾਂ ਹਰਪਾਲ ਟਿਵਾਣਾ ਜੀ ਦੀ ਮੈਨੂੰ ਕਿਤੇ ਨਾ ਕਿਤੇ ਯਾਦ ਆ ਰਹੀ ਹੈ, ਹੈ ਨਾ ਜੀ? ਸੋ ਉਹਨਾਂ ਬਾਰੇ ਵੀ ਆਪ ਜੀ ਤੋਂ ਥੋੜ੍ਹੀ ਜਾਣਕਾਰੀ ਲਵਾਂਗੇ ਔਰ ਅੱਜ ਇੱਥੇ ਪਹੁੰਚਣ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਸੋ ਸਰ, ਕੀ ਕਹਿਣਾ ਚਾਹੋਗੇ ਆਪਣੀ ਜ਼ਿੰਦਗੀ ਦੇ ਕੁਝ ਅਹਿਮ ਪਲਾਂ ਦੇ ਵਿੱਚੋਂ?
ਜੀ, ਜ਼ਿੰਦਗੀ ਬਹੁਤ ਵਧੀਆ ਹੈ ਜੀ, ਔਰ ਜਿੱਥੇ ਟਿਵਾਣਾ ਜੀ ਦੀ ਬਹੁਤ ਵਧੀਆ ਐਕਟਰ ਸੀਗੇ ਟਿਵਾਣਾ ਜੀ। ਮੇਰੇ ਨਾਲ ਉਹਨਾਂ ਨੇ ਇੱਕ ਫਿਲਮ ਵੀ ਕੀਤੀ ਸੀਗੀ, ਟਰੱਕ ਡਰਾਈਵਰ।
ਜੀ।
ਮੈਂ ਉਹਦਾ ਵਿਲਨ ਸੀਗਾ, ਉਹ ਸਾਡੇ ਸੀਨੀਅਰ ਵਿਲਨ ਸੀਗੇ, ਲੇਕਿਨ ਉਹ ਚਲੇ ਜਾਂਦੇ।
ਓਕੇ।
ਤੇ ਬਾਕੀ ਮੈਂ ਕਾਫੀ ਵਾਰੀ ਉਹਨਾਂ ਨੂੰ ਮਿਲਿਆ, he is a very good stage actor. ਔਰ ਬੜਾ ਪੰਜਾਬ 'ਚ ਉਹਨਾਂ ਦਾ ਨਾਮ ਸੀ। ਔਰ ਸਾਰੇ ਲੋਕ ਉਹਨਾਂ ਦੀ ਬਹੁਤ ਇੱਜ਼ਤ ਕਰਦੇ।
ਔਰ ਸਰ
ਮਾਣ ਹੈ ਕਿ ਮੈਂ ਉਹਨਾਂ ਨਾਲ ਕੰਮ ਕੀਤਾ।
ਔਰ ਸਰ, ਜੇ ਗੱਲ ਕਰੀਏ ਤਾਂ ਕਿਸ ਨਾਮ ਦੇ ਨਾਲ ਤੁਹਾਨੂੰ ਜਿਹੜਾ ਫਿਲਮਾਂ ਦੇ ਵਿੱਚ ਜਾਣਿਆ ਜਾਂਦਾ ਹੈ?
ਮੇਰਾ ਨਾਮ ਰਤਨ ਔਲਖ ਹੈ ਜੀ। ਬਸ ਇਹੋ ਹੀ ਨਾਮ ਹੈ ਸ਼ੁਰੂ ਤੋਂ।
ਔਰ ਗੁਰਦਾਸ ਮਾਨ ਨਾਲ ਫਿਲਮ ਵੀ ਇੱਕ ਤੁਹਾਡੀ ਆਈ।
ਹਾਂ, ਗੁਰਦਾਸ ਮਾਨ ਦੀ ਪਹਿਲੀ ਫਿਲਮ ਮੇਰੇ ਨਾਲ ਸੀ।
ਓਕੇ।
ਮੈਂ ਉਸ ਤੋਂ ਪਹਿਲਾਂ ਕਰ ਚੁੱਕਾ ਸੀਗਾ।
ਉਹਦੇ ਵਿੱਚ ਤੁਹਾਡਾ ਕਰੈਕਟਰ ਵੀ?
ਹਾਂ, ਮੈਂ ਮੇਨ ਵਿਲਨ ਸੀਗਾ ਜੀ, ਐਕਸ਼ਨ ਡਾਇਰੈਕਟਰ ਸੀਗਾ, ਡਾਂਸ ਮਾਸਟਰ ਸੀਗਾ, ਉਹ ਸਾਰੀ।
ਓਕੇ।
ਹਾਂਜੀ।
ਕਿਹੜੀ ਫਿਲਮ ਸੀ ਸਰ ਉਹ?
ਮਾਮਲਾ ਗੜਬੜ।
ਮਾਮਲਾ ਗੜਬੜ, ਓਕੇ, ਓਕੇ। ਔਰ ਉਹ ਸਾਰਾ ਸ਼ੂਟ ਕਿੱਥੇ ਦਾ ਸੀ ਸਰ ਉਹ?
ਉਹ ਅੱਧੀ ਫਿਲਮ ਤਾਂ ਸਾਡੇ ਸਟੂਡੀਓ 'ਚ ਹੋਈ ਸੀਗੀ, ਆਪਣਾ ਦਾਰਾ ਸਟੂਡੀਓ ਮੋਹਾਲੀ 'ਚ।
Okay, okay sir.
ਉਦੋਂ ਅਸੀਂ ਬਣਾ ਰਹੇ ਸੀਗੇ ਉਹ ਸਟੂਡੀਓ।
ਜੀ।
ਤੇ ਉੱਥੇ ਹੀ ਗੁਰਦਾਸ ਨਾਲ ਸ਼ਾਮ ਨੂੰ ਟ੍ਰੇਨਿੰਗ ਹੁੰਦੀ ਸੀ, ਸਾਰਾ ਕੁਝ ਹੁੰਦਾ ਸੀ।
ਓਕੇ।
ਔਰ ਬਾਕੀ ਕੁਝ ਚੰਡੀਗੜ੍ਹ ਦੇ ਕਾਲਜ ਸੀਗੇ, ਲੇਕਿਨ ਅੱਧਾ ਪੋਰਸ਼ਨ ਕਾਲਜ ਦਾ ਵੀ ਉਹ ਸਾਡੇ ਸਟੂਡੀਓ ਦੇ ਵਿੱਚ ਹੀ ਸੀਗਾ।
ਓਕੇ ਸਰ। ਔਰ ਅੱਜ ਜੇ ਗੱਲ ਕਰੀਏ ਤਾਂ ਅੱਜ ਦੇ ਲੇਟੈਸਟ ਕੁਛ ਜੇ ਗੱਲ ਕਰੀਏ ਤਾਂ ਕੀ ਕੁਛ ਹੁਣ ਜਿਹੜਾ ਦੇ ਰਹੇ ਹੋ ਸਮਾਜ ਨੂੰ?
ਕਿਉਂ ਜੀ, ਸਮਾਜ ਨੂੰ ਅਸੀਂ ਤੇ ਸਿਰਫ ਤੰਦਰੁਸਤੀ ਦੀ ਗੱਲ ਕਰਦੇ ਹਾਂ, because ਸਾਰੀ ਉਮਰ ਮੈਂ ਦਾਰਾ ਭਾਜੀ ਨਾਲ ਰਿਹਾ, ਉਹਨਾਂ ਨਾਲ ਕੰਮ ਕੀਤਾ। ਮੈਂ ਮੋਸਟਲੀ ਹਿੰਦੀ ਟੈਲੀਵਿਜ਼ਨ ਕੀਤਾ।
ਓਕੇ।
ਜਿਹਦੇ ਵਿੱਚ ਮੈਂ 2500 ਤੋਂ ਜ਼ਿਆਦਾ ਐਪੀਸੋਡਸ ਕੀਤੇ ਨੇ, ਅਲੱਗ-ਅਲੱਗ ਵੱਡੀਆਂ ਹਿਸਟੋਰੀਕਲ ਸੀਰੀਅਲਸ 'ਚ।
ਜੀ।
ਔਰ ਇਹ ਕੋਈ ਗੱਲ ਹੈ ਕਿ ਕਦੀ ਲਾਈਫ ਦੇ ਵਿੱਚ, ਫਿਲਮ ਦੇ ਵਿੱਚ ਵੀ ਕੋਈ ਸਿਗਰਟ ਨਸ਼ਾ ਕੋਈ ਨਹੀਂ, ਮਤਲਬ ਕਿ ਪ੍ਰਮੋਟ ਕੀਤਾ, ਕਦੀ ਪੀਤੀ ਨਹੀਂ ਸਿਗਰਟ ਵਗੈਰਾ।
ਜੀ।
ਔਰ ਕਦੀ ਔਰਤਾਂ ਦੇ ਉੱਤੇ ਤਸ਼ੱਦਦ ਨਹੀਂ ਕੀਤਾ, ਚਾਹੇ ਵੱਡੇ ਵੱਡੇ ਰੋਲ ਛੱਡਣੇ ਪੈਣ। ਬਾਕੀ ਤੇ ਮੈਂ ਇੰਟਰਨੈਸ਼ਨਲ ਰੈਫਰੀ ਹਾਂ ਫ੍ਰੀ ਸਟਾਈਲ ਰੈਸਲਿੰਗ ਦਾ।
ਓਕੇ।
ਸੋ ਲੋਕਾਂ 'ਚ ਸਿਹਤ ਦੇ ਬਾਰੇ 'ਚ ਗੱਲ ਕਰਨੀ ਸਾਡਾ ਧਰਮ ਵੀ ਆ, ਸਾਡੀ ਰੋਜ਼ੀ ਰੋਟੀ ਵੀ ਆ, ਦੋਵੇਂ ਚੀਜ਼ਾਂ ਨੇ।
ਦੋਵੇਂ ਚੀਜ਼ਾਂ ਨੇ। ਸੋ ਸਰ, ਮੈਂ ਜ਼ਿਆਦਾ ਟਾਈਮ ਨਹੀਂ ਤੁਹਾਡਾ ਲੈਣਾ। ਸੋ ਅੱਜ ਦੇ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਕਿਤੇ ਨਾ ਕਿਤੇ ਕੁਰਾਹੇ ਜਿਹੀ ਪੈਂਦੀ ਨਜ਼ਰ ਆ ਰਹੀ ਹੈ ਨਾ, ਸੋ ਕਿੱਦਾਂ ਦੀ ਸੇਧ ਦੇਣੀ ਚਾਹੋ?
ਅੱਜ ਕੱਲ੍ਹ ਸੋਸ਼ਲ ਮੀਡੀਆ, ਐਕਚੁਅਲੀ ਕੀ ਹੈ ਕਿ ਸੋਸ਼ਲ ਮੀਡੀਆ ਇੱਕ ਬਹੁਤ ਚੰਗੀ ਚੀਜ਼ ਹੈ ਜਦੋਂ ਤੁਸੀਂ ਕਿਸੇ ਨੂੰ ਮੈਸੇਜ ਦਿੰਦੇ ਹੋ। ਜੀ। ਪਰ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਨੂੰ ਇਹ ਯੂਥ ਨੇ ਮਜ਼ਾਕ ਬਣਾ ਲਿਆ। ਮਤਲਬ ਕਿ ਜੋ ਦੁਨੀਆ ਦੀ ਸਭ ਤੋਂ ਸਟੂਪਿਡ ਚੀਜ਼ ਦੇਖਣੀ ਆ, ਉਹ ਇੱਥੇ ਮਿਲਦੀ ਹੈ।
ਲੱਗਦਾ ਨਹੀਂ ਕਿਤੇ ਨਾ ਕਿਤੇ ਅਸੀਂ ਕਿਹੜੇ ਪਾਸੇ ਨੂੰ ਤੁਰ ਪਏ?
ਹਾਂ, ਇੰਨਾ ਜ਼ਰੂਰ ਹੈ ਕਿ ਨਹੀਂ, ਸੋਸ਼ਲ ਮੀਡੀਆ ਕਰਕੇ ਤੁਸੀਂ ਇਹੋ ਜਿਹੇ ਜਵਾਨ ਵੀ ਹੈਗੇ ਜਿਹੜੀ ਉਹ ਗੱਲ ਕਰ ਲੈਂਦੇ ਆ ਜਿਹੜੇ ਅੱਜ ਦੇ ਦੌਰ ਦੇ ਵਿੱਚ ਪੋਲੀਟੀਕਲੀ ਜਾਂ ਕੋਈ ਲੋਕੀ ਕਹਿਣ ਤੋਂ ਡਰਦੇ ਆ। ਓਕੇ। ਸੋ ਉਹਨਾਂ ਦਾ ਧੰਨਵਾਦ ਵੀ ਆ। ਜੀ। ਪਰ ਇੱਕ ਗੱਲ ਪੱਕੀ ਹੈ ਕਿ 90% ਯੂਥ ਹੈ ਜਿਹੜਾ, ਜੀ, ਉਹ ਐਵੇਂ ਰੀਲਾਂ ਬਣਾਉਣ 'ਚ ਹੀ ਲੱਗਾ, ਹੋਰ ਉਹਦਾ ਕੋਈ ਕੰਮ ਨਹੀਂ ਹੈਗਾ। ਔਰ IT cell ਸਾਰੇ ਹਰ ਇੱਕ ਦੇ ਜਾਂ
Hello, hello.
ਦੂਜੇ ਨਫ਼ਰਤ
Hello, testing, hello, hello, 1, 2, 3, hello, hello.
ਇਸ ਮੀਡੀਆ ਦਾ ਗਲਤ ਇਸਤੇਮਾਲ ਹੈ।
ਗਲਤ ਇਸਤੇਮਾਲ।
ਹਾਲਾਂਕਿ ਬਹੁਤ ਸਟਰੋਂਗ ਮੀਡੀਆ ਹੈ, ਜਿਹਦਾ ਤੁਸੀਂ ਰਾਈਟ ਇਸਤੇਮਾਲ ਕਰੋ ਤੇ ਇਹ ਤੁਹਾਡੇ ਸੋਸਾਇਟੀ ਦੇ ਲਈ ਬਹੁਤ ਅੱਛਾ ਹੋ ਸਕਦਾ।
ਕੁਝ ਬੈਨੀਫਿਟਸ ਸੋ ਬਹੁਤ ਬਹੁਤ ਧੰਨਵਾਦ sir, thank you ਜੀ।
Thank you.